ਬੰਦੇ ਨਜਾਇਜ਼ ਹੀ ਗੱਡੀਆਂ ਵਿਚਾਲੇ ਫਸਾਈ ਜਾਂਦੇ ਯਾਰ। ਭਲੀ ਚੰਗੀ ਲਾਈਨ ਲੱਗੀ ਵੀ ਤੁਸੀਂ ਲਾਈਨ 'ਚ ਚਲਾ ਲਓ, ਹਨਾ। ਉਹ ਪਿੱਛੇ ਆਉਂਦਾ ਇੱਕ, ਵਿਚਾਲੇ ਫਸਾ ਦਿੱਤੀ ਉਹਨੇ ਗੱਡੀ ਲਿਆ ਕੇ। ਪਹਿਲੀ ਜਾਮ ਉਰੇ ਬਹੁਤ ਲੱਗਿਆ ਵਾ, ਬੰਦੇ ਕਾਣ ਤੇ ਪਏ ਹੁੰਦੇ ਯਾਰ। ਸਾਈਡ ਖੜੇ ਆ, ਤੁਸੀਂ ਹਿਸਾਬ ਲਾ ਲਓ ਕਿੰਨਾ ਕੁ ਜ਼ਿਆਦਾ ਜਾਮ ਹੈ, ਫੁੱਲ ਜਾਮ ਹੈ। ਤੇ ਰਾਈਡਾਂ ਜਿਹੜੀਆਂ ਪੈ ਰਹੀਆਂ ਨਾ ਅੱਜ, ਪੂਰੀਆਂ ਖਿੱਚਵੀਆਂ ਰਾਈਡਾਂ ਪੈ ਰਹੀਆਂ ਗੀਆਂ ਵੀ 1 ਮਿੰਟ ਦਾ ਵੇਲ ਨਹੀਂ ਹੈਗਾ। ਸਾਰੀਆਂ ਰਾਈਡਾਂ 43 ਦੀਆਂ ਜਾਂ 17 ਬੱਸ ਸਟੈਂਡ ਦੀਆਂ ਪੈ ਰਹੀਆਂ ਹੈਗੀਆਂ, ਜਿੰਨੀਆਂ ਰਾਈਡਾਂ ਪੈ ਰਹੀਆਂ ਹੈਗੀਆਂ। ਤੇ ਆਪਾਂ ਵੀ ਹੁਣ ਚੱਕਣ ਚੱਲੇ ਆ ਰਾਈਡ ਖੈੜ ਤੋਂ। ਉਰੇ 43 ਖੜੇ ਆ ਤੇ 43 ਨਾ ਉਰੇ ਬਹੁਤ ਭੀੜ ਹੈ। ਜਿੰਨੇ ਆ ਰਹੇ ਸਾਰੇ 43 ਆ ਰਹੇ ਹੈ, ਜਾ ਰਹੇ 17। ਜਿਹੜੀ ਆਪਾਂ ਖੈੜ ਤੋਂ ਰਾਈਡ ਚੱਕੀ ਸੀਗੀ, ਉਹ ਆਪਾਂ 43 ਛੱਡਤੀ ਆ ਕੇ। 43 ਦਾ ਮਾਹੌਲ ਚੱਲ, ਜਿੰਨੇ ਜ਼ਿਆਦਾਤਰ ਸਟੂਡੈਂਟ ਆ ਜਿਹੜੇ ਉਰੇ ਪੜ੍ਹਦੇ ਆ ਤੇ ਜਿੰਨੇ ਸਾਰੇ ਰਹਿੰਦੇ, ਸਾਰੇ ਜਾ ਰਹੇ ਆ ਬਾਈ ਇਸ ਟਾਈਮ ਤੋਂ। ਮੈਨੂੰ ਲੱਗਦਾ ਜੇ ਜੰਗ ਲੱਗੀ ਰਹੀ, ਇਹ ਏਰੀਆ ਖਾਲੀ ਹੋ ਜਾਊਗਾ। ਆਪਾਂ ਨੂੰ ਇੱਕ ਰਾਈਡ ਪਈ ਆ ਹੁਣ, ਦੇਖ ਲੈ, ਕਿਉਂਕਿ ਅੱਜ ਨਾ ਜਿੰਨੀਆਂ ਰਾਈਡਾਂ ਪੈ ਰਹੀਆਂ ਸਿਰਫ ਬੱਸ ਸਟੈਂਡ ਦੀਆਂ ਪੈ ਰਹੀਆਂ ਹੈਗੀਆਂ। ਹੁਣ ਆਪਾਂ 12 ਸੈਕਟਰ ਜਾਣਾ ਆ, ਇੱਕ ਇੱਥੋਂ ਰਾਈਡ ਚੱਕ ਕੇ। ਮੈਨੂੰ ਲੱਗਦਾ ਨਹੀਂ ਇੱਧਰੋਂ ਵੀ ਆਪਾਂ ਨੂੰ ਰਾਈਡ ਪਊਗੀ ਜਾਂ ਨਹੀਂ ਪਊਗੀ, ਕਿਉਂਕਿ ਆਪਣੀ ਦੂਜੀ ਰਾਈਡ ਹੈ। ਤੇ ਫਿਲਹਾਲ ਅੱਜ ਕੰਮ ਜਿਹੜਾ ਹੈਗਾ ਉਹ ਖੈੜ ਖੈੜ 'ਚ ਹੈ ਵੀ, ਉੱਥੇ ਉੱਥੇ ਕੰਮ ਹੈ ਜ਼ਿਆਦਾ। ਤੇ ਉਹ ਤੋਂ ਇਲਾਵਾ ਮੈਨੂੰ ਲੱਗਦਾ ਨਹੀਂ ਅੱਜ ਹੋਰ ਏਰੀਏ 'ਚ ਕੰਮ ਹੈ, ਕਿਉਂਕਿ ਅੱਜ ਨਾ ਸਨਾਟਾ ਜਿਹਾ ਜ਼ਿਆਦਾ ਛਾਇਆ ਹੋਇਆ, ਲੋਕ ਘਰਾਂ ਦੇ ਅੰਦਰ ਹੀ ਆ ਜ਼ਿਆਦਾ। ਘਰ ਤੋਂ ਸਾਈਕਲ ਆਇਆ ਵਾ। ਘੁੰਮਦੇ ਘੁਮਾਉਂਦੇ ਅੱਜ ਆਪਾਂ ਪਹੁੰਚ ਗਏ ਹਾਂ ਚੰਡੀਗੜ੍ਹ ਇੰਡਸਟਰੀ ਏਰੀਆ। ਮੈਂ ਹੁਣ ਆਪਾਂ ਇੰਡਸਟਰੀ ਏਰੀਆ ਖੜੇ ਆ ਤੇ ਜਿੰਨਾ ਕੰਮ ਹੈ ਮੈਨੂੰ ਲੱਗਦਾ ਅੱਜ ਸਾਰੇ ਦਾ ਸਾਰਾ ਖੈੜ 'ਚ ਹੈ, ਕਿਉਂਕਿ ਖੈੜ ਤੋਂ ਇਲਾਵਾ ਇੱਧਰ ਉੱਧਰ ਜਾਓ ਤਾਂ ਦੂਰ ਦੂਰ ਤੋਂ ਰਾਈਡਾਂ ਪੈਂਦੀਆਂ, ਜ਼ਿਆਦਾਤਰ ਰਾਈਡਾਂ ਖੈੜ ਦੀਆਂ ਹੀ ਪੈਂਦੀਆਂ, ਕਿਉਂਕਿ ਉੱਥੇ ਜਨਤਾ ਬਹੁਤ ਰਹਿੰਦੀ ਹੈ, ਤਾਂ ਕਰਕੇ ਸਟੂਡੈਂਟ ਜਾਂਦੇ ਰਹਿੰਦੇ ਉੱਥੇ। ਤੇ ਜਿੰਨੇ ਵੀ ਹੈ ਸਾਰੇ ਕਹਿੰਦੇ ਬਈ ਵਾਰ ਲੱਗੀ ਵੀ ਹੈ, ਤਾਂ ਕਰਕੇ ਘਰ ਚੱਲੇ ਹਲੇ ਆਪਾਂ, ਤਾਂ ਕਰਕੇ ਸਾਰੇ ਆਪਣੇ ਆਪਣੇ ਘਰੇ ਜਾ ਰਹੇ ਹੈ। ਤੇ ਹੁਣ ਵੀ ਆਪਾਂ ਇੱਕ ਬੰਦਾ ਛੱਡਿਆ, ਜ਼ਿਆਦਾਤਰ ਬੰਦੇ ਦਿੱਲੀ ਦੇ ਆ ਵੀ ਉੱਥੇ ਛੱਡੇ ਬੱਸ ਸਟੈਂਡ 17, ਹਨਾ, ਇਹਨਾਂ ਜਗ੍ਹਾ ਤੇ ਛੱਡੇ ਜਾ ਰਹੇ ਆ। ਤੇ ਇੱਕ ਹੁਣ ਰਾਈਡ ਸੀਗੀ ਚੰਡੀਗੜ੍ਹ ਦੀ, ਬਸ ਇੱਥੇ ਆਪਾਂ ਖੜੇ ਆ, ਹੁਣ ਦੇਖਦੇ ਇੱਥੇ ਜੇ ਕੋਈ ਪੈਂਦੀ ਹੈ ਤਾਂ ਠੀਕ ਹੈ, ਨਹੀਂ ਫਿਰ ਵੇਟ ਕਰਦੇ ਆ। ਬੱਸ ਸਟੈਂਡ ਵਾਲੀ ਲੱਗਦੀ ਆ। ਅਲਾਂਟੇ ਇੱਕ ਵਾਰੀ ਗਏ ਤੇ ਹੁਣ ਆਪਾਂ ਅਲਾਂਟੇ ਤੋਂ ਰਾਈਡ ਚੱਕੀ ਆ, ਇਹ ਵੀ ਆਪਾਂ 17 ਬੱਸ ਸਟੈਂਡ ਛੱਡੀ ਆ ਕੇ। ਤੇ ਹੁਣ 17 ਚੋਂ ਦੁਬਾਰਾ ਰਾਈਡ ਪਿਕ ਕਰਨੀ ਹੈ ਤੇ ਇਹ ਆਪਾਂ ਛੱਡਣੀ ਹੈ 40 ਚ।
ਲੋਕ ਕਹਿੰਦੇ ਵੀ ਘਰ ਨੂੰ ਲੰਘ ਜਾਓ। ਆਪਾਂ ਜਿਨ੍ਹਾਂ ਨੂੰ ਵੀ ਪੁੱਛੀਦਾ ਨਾ ਵੀ ਬਾਈ ਕਿਆ ਗੱਲ ਹੋ ਗਈ, ਅਗਲਾ ਕਹਿੰਦਾ ਬਾਈ ਲੜਾਈ ਲੱਗੀ ਹੋਈ ਹੈ, ਕਿਤੇ ਲੋਕਡਾਊਨ ਵਾਲੀ ਸਿਚੁਏਸ਼ਨ ਨਾ ਹੋ ਜਾਵੇ, ਕਿਤੇ ਉਰੇ ਉਰੀ ਫਸ ਜਾਈਏ ਆਪਾਂ, ਤਾਂ ਕਰਕੇ ਬੰਦੇ ਘਰਾਂ ਨੂੰ ਜਾ ਰਹੇ ਹੈ। ਚਲੋ ਆਪਾਂ ਆਪਣੀ ਰਾਈਡ ਚੱਕੀਏ, ਦੇਖੀਏ ਫਿਰ ਕਿਆ ਮਾਹੌਲ ਚਾਲ ਬਣਦਾ ਅੱਗੇ ਦਾ। ਯਾਰ ਐਵੇਂ ਡਰੀ ਜਾਂਦੇ ਆ। ਦੇਖੋ ਇੱਧਰ ਲਾਈਨਾਂ ਲੱਗੀਆਂ ਪਈਆਂ ਆ, ਇੱਧਰ ਪੈਟਰੋਲ ਵਾਲੀ ਤੇ ਆਹ ਚਲੋ CNG ਵਾਲੀ ਹੈ। CNG ਵਾਲੀ ਤੇ ਚਲੋ ਮੰਨੀ ਕਿ ਲਾਈਨ ਲੱਗ ਜਾਂਦੀ ਹੁੰਦੀ, ਕਿਉਂਕਿ CNG ਪਾਉਣੀ ਹੁੰਦੀ ਬੰਦਿਆਂ ਨੇ। ਪੈਟਰੋਲ ਵਾਲੀ ਲੋਕਾਂ ਨੇ ਮੱਲੋ ਮੱਲੀ ਲਾਈਨ ਲਾਈ ਹੋਈ ਹੈ। ਬਸ ਲੋਕੀ ਐਵੇਂ ਡਰੇ ਪਏ ਆ। ਜਿਹੜੇ ਵੀ ਪੈਟਰੋਲ ਪੰਪ ਤੇ ਖੜਦੇ ਆ ਨਾ, ਪੈਟਰੋਲ ਵਾਲੀ ਵੀ ਲਾਈਨ ਲੱਗੀ ਹੋਈ ਹੈ ਤੇ CNG ਜਿਹੜੀ ਲੱਗਣੀ ਆ ਉਹ ਤਾਂ ਲੱਗਣੀ ਓ ਲੱਗਣੀ ਹੈ। ਆਹ ਹਾਲ ਹੈ ਲੋਕਾਂ ਦਾ। ਨਾਲੇ ਕੋਈ ਇਦਾਂ ਦੀ ਗਾਈਡਲਾਈਨ ਵੀ ਹਾਂ ਵੀ ਗਾਂਹ ਨੂੰ ਵੀ ਬੰਦ ਹੋ ਜਾਣਾ ਸਾਰਾ ਕੁਝ, ਸਾਰਾ ਕੁਝ ਨਾਰਮਲ ਹੋਇਆ ਪਿਆ। ਨਾਲੇ ਆਹ ਦੇਖੋ, ਨਾਰਮਲ ਸਾਰਾ ਕੁਝ ਚੱਲੀ ਜਾਂਦਾ ਨਾ, ਤੇ ਉਧਰ ਪੈਟਰੋਲ ਵਾਲਿਆਂ ਨੇ ਅਲੱਗ ਹੀ ਇੱਕ ਲਾਈਨ ਲਾਈ ਹੋਈ ਆਪਣੀ। ਟਾਈਮ ਹੋ ਗਿਆ, 7 ਵੱਜ ਗਏ ਆ ਤੇ ਅੱਜ ਆਪਾਂ ਨੇ ਕੰਮ ਵਧੀਆ ਕਰ ਲਿਆ, 1400 ਦਾ ਕੰਮ ਕਰ ਲਿਆ। ਆਪਾਂ ਆਏ ਸੀਗੇ ਅੱਜ, ਜਿਹੜਾ ਸ਼ੀਸ਼ਾ ਉੱਪਰ, ਆਪਾਂ ਆਏ ਸੀਗੇ ਅੱਜ 1 ਵਜੇ, 1 ਵਜੇ ਤੋਂ ਲੈ ਕੇ 7 ਵਜੇ ਦਾ ਕੰਮ ਕਰਿਆ, ਯਾਨੀ ਕਿ 7 ਘੰਟੇ ਕੰਮ ਕਰਿਆ। ਕੰਮ ਹੋਇਆ ਸਿਰਫ ਅੱਜ ਆਪਣਾ 1400 ਰੁਪਏ ਦਾ। ਤੇ ਜਾਮ ਸੀਗਾ ਕਿਤੇ ਕਿਤੇ, ਉਹ ਖੈੜ ਵਾਲਾ ਜਿਹੜਾ ਜਾਮ ਲੱਗਿਆ, ਉਹਨੇ ਵੀ ਕੰਮ ਖਰਾਬ ਕਰਿਆ ਥੋੜ੍ਹਾ ਜਿਹਾ, ਤਾਂ ਕਰਕੇ ਉੱਥੇ ਟਾਈਮ ਥੋੜ੍ਹਾ ਜਿਹਾ ਖਰਾਬ ਹੋਇਆ। ਬਾਕੀ ਸਾਰਾ ਕੁਝ ਠੀਕ ਚੱਲੀ ਗਿਆ, ਕਿਉਂਕਿ ਉਸ ਤੋਂ ਬਾਅਦ ਆਪਣਾ 43 ਕੁ ਰਾਈਡ ਛੱਡੀ ਤੀ, 1 ਘੰਟਾ ਆਪਣਾ ਉੱਥੇ ਵੀ ਖਰਾਬ ਹੋਇਆ ਹੈ, ਕਿਉਂਕਿ 43 ਤੋਂ ਰਾਈਡ ਹੀ ਨਹੀਂ ਪਈ। ਫਿਰ ਆਪਾਂ ਨੇ ਦੁਬਾਰੇ ਦੂਜੀ ਸਾਈਡ ਤੋਂ ਰਾਈਡ ਚੱਕੀ ਸੀਗੀ। ਚਲੋ ਫਿਰ ਵੀ ਵਧੀਆ ਕੰਮ ਹੋ ਗਿਆ। ਦਿਨ ਖੜਾ ਹਲੇ, ਆਹ ਦੇਖੋ ਇੱਧਰ ਬਥੇਰਾ ਬੜਾ ਦਿਨ ਖੜਾ ਆ। ਤੇ ਆਹ ਸੀਗੀ ਅੱਜ ਦੀ ਵੀਡੀਓ। ਵੀਡੀਓ ਨੂੰ ਲਾਈਕ ਲੂਈਕ ਕਰ ਲਿਓ ਤੇ ਕੋਈ ਗੱਲਬਾਤ ਹੋਈ ਤਾਂ ਕਮੈਂਟ ਕਰ ਲਿਓ। ਧੰਨਵਾਦ।